ਲੋ ਜੀ, ਅੱਜ ਅਸੀਂ Nadala, ਆਪਣੇ ਸੁਭਾਨਪੁਰ ਅੱਡਾ ਜਿਹੜਾ ਆਪਣਾ, ਆਹ ਜਿਹੜਾ ਰੋਡ ਤੁਸੀਂ ਦੇਖ ਸਕਦੇ ਹੋ, ਇਹ ਜਲੰਧਰ ਤੋਂ ਅੰਮ੍ਰਿਤਸਰ ਰੋਡ ਆ ਜੀ, ਜਿੱਥੇ ਅੱਜ ਅਸੀਂ ਖਲੋਤੇ ਹੋਏ ਆ। ਤੇ ਮੈਂ ਦੇਖ ਰਿਹਾ ਸੀ ਕਿ ਸਵਾਰੀਆਂ ਦਾ ਜਿਹੜਾ ਗੜ੍ਹ ਆ ਪੂਰਾ ਇੱਥੇ ਤੁਸੀਂ ਦੇਖ ਸਕਦੇ ਹੋ, ਇੱਕ ਹਿਸਾਬ ਦਾ ਮੇਲਾ ਹੀ ਲੱਗਾ ਹੋਇਆ। ਤੇ ਸਾਨੂੰ ਹੁਣੇ ਇੱਕ ਸਰਦਾਰ ਜੀ ਨੇ ਦੱਸਿਆ, ਕਹਿੰਦੇ ਜੀ ਸਾਨੂੰ ਅੱਧਾ ਘੰਟਾ ਹੋ ਗਿਆ ਇੱਥੇ ਬੱਸ ਉਡੀਕਦਿਆਂ, ਤੇ ਕੋਈ ਬੱਸ ਵਾਲਾ ਜੇ ਆਉਂਦਾ ਵੀ, ਕੋਈ ਬੱਸ ਪ੍ਰਾਈਵੇਟ ਵੀ ਆਉਂਦੀ ਜਾਂ ਕੋਈ ਸਰਕਾਰੀ ਵੀ ਆਉਂਦੀ, ਉਹ ਵੀ ਲੰਘ ਜਾਂਦੀ। ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ। ਭਾਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਖਲੋਤਿਆਂ ਨੂੰ? ਮਤਲਬ ਕਿ ਕਿੰਨੀ ਕੁ ਦਿੱਕਤ ਪਰੇਸ਼ਾਨੀ ਆ ਰਹੀ?
ਘੰਟਾ ਹੋ ਗਿਆ ਭਾਈ, 10 ਤੋਂ 12 ਬੱਸਾਂ ਲੰਘ ਚੁੱਕੀਆਂ ਸਰਕਾਰੀ।
ਮਤਲਬ ਕਿਸੇ ਨੇ ਨਹੀਂ ਰੋਕਿਆ, ਨਾ ਕੋਈ ਪ੍ਰਾਈਵੇਟ, ਨਾ ਕੋਈ ਸਰਕਾਰੀ?
ਕੋਈ ਵੀ ਨਹੀਂ ਰੋਕਦਾ। ਸਾਡੀ ਇੰਨੀ ਸਵਾਰੀ ਖਰਾਬ ਹੋਣ ਡਈ ਨਾ, ਬਹੁਤ ਜ਼ਿਆਦਾ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਖਲੋਤੇ ਨੂੰ?
ਘੰਟਾ ਹੋ ਹੀ ਗਿਆ।
ਭਾਈ, ਕੋਈ ਨਹੀਂ ਰੋਕਣ ਡਿਆ? ਪ੍ਰਾਈਵੇਟ ਵੀ ਨਹੀਂ ਕੋਈ ਰੋਕਦਾ ਪਿਆ ਭਾਜੀ?
ਪ੍ਰਾਈਵੇਟ ਰੋਕਦੇ, ਉਹ ਭਰੀਆਂ ਜਾਂਦੀਆਂ ਬੱਸਾਂ, ਉਹਦੇ ਵਿੱਚ ਕਿੱਥੋਂ ਬੈਠ ਕੇ ਸਰਕਾਰੀ ਕੋਈ ਨਹੀਂ ਰੋਕੀ ਕੋਈ।
ਤੇ ਸਰਕਾਰੀ ਕੋਈ ਨਹੀਂ ਰੋਕਦਾ? ਠੀਕ। ਵੇਖੋ ਜੀ, ਕਹਿੰਦੇ ਜੀ ਸਾਨੂੰ ਖੱਜਲ ਖਰਾਬੀ ਹੋ ਰਹੀ ਆ ਕਿ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਤੁਸੀਂ ਕੰਨੀਂ ਸੁਣ ਵੀ ਲਈਆਂ ਤੇ ਅੱਖੀਂ ਦੇਖ ਵੀ ਲਈਆਂ। ਕਹਿੰਦੇ ਜੀ ਇਹ ਘੰਟਾ ਘੰਟਾ, ਡੇਢ ਡੇਢ ਘੰਟਾ ਸਾਨੂੰ ਇੱਥੇ ਹੋ ਗਿਆ। ਕੋਈ ਬੱਸ ਜੇ ਆਉਂਦੀ ਵੀ ਆ, ਜੇ ਮੰਨ ਲਓ ਜੇ ਕੋਈ ਸਰਕਾਰੀ ਬੱਸ ਜਾਂ ਪ੍ਰਾਈਵੇਟ ਬੱਸਾਂ ਆਉਂਦੀਆਂ ਵੀ ਆ ਤੇ ਲੰਘ ਜਾਂਦੀਆਂ ਵਾ। ਤੇ ਤੁਸੀਂ ਕਾਫੀ ਲੋਕ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲੋਕ ਜਿਹੜੇ ਇੱਥੇ ਖਲੋਤੇ ਹੋਏ ਨੇ। ਇਹ ਸੁਭਾਨਪੁਰ ਅੱਡਾ ਜਿਹੜਾ ਆਪਣਾ ਜਲੰਧਰ ਤੋਂ ਜਿਹੜਾ ਵਾਇਆ ਜਿਹੜਾ ਅੰਮ੍ਰਿਤਸਰ ਰੋਡ ਆ, ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਜਿਹੜਾ ਮਤਲਬ ਕਿ ਇੱਥੇ ਖਲੋਤੇ ਹੋਏ ਨੇ, ਜਿਨ੍ਹਾਂ ਨੂੰ ਘੰਟਾ ਘੰਟਾ, ਡੇਢ ਡੇਢ ਘੰਟਾ ਹੋ ਚੁੱਕਾ ਵਾ ਇੱਥੇ ਖਲੋਤਿਆਂ ਹੋਇਆਂ ਨੂੰ। ਮਤਲਬ ਕੀ ਤੁਸੀਂ ਮੰਗ ਕਰਦੇ ਹੋ, ਜਿੱਦਾਂ ਮਤਲਬ ਕਿ ਜਿੱਦਾਂ ਲੋਕੀ ਖੱਜਲ ਖਰਾਬ ਹੋ ਰਹੇ ਨੇ ਜਿੱਦਾਂ ਕਿ?
ਅਸੀਂ ਤੇ ਕੋਈ ਵੀ ਨਹੀਂ ਮੰਗ ਕਰਦੇ, ਕਹਿੰਦੇ ਕੋਈ ਸਾਡੇ ਕੋਲ ਕਿਰਾਇਆ ਲੈ ਲੈਣ, ਟਾਈਮ ਨਾਲ ਤੇ ਪਹੁੰਚਾਉਣ।
ਨਹੀਂ, ਬੱਸਾਂ ਟਾਈਮ ਨਾਲ ਆਉਣੀਆਂ ਚਾਹੀਦੀਆਂ, ਕਹਿਣ ਦਾ ਮਤਲਬ ਹੈ ਨਾ।
ਕਿਰਾਇਆ ਲੈਣ, ਇਹ ਜ਼ਰੂਰੀ ਨਹੀਂ ਆਧਾਰ ਕਾਰਡ ਤੇ ਹੀ ਆਪਾਂ ਚੜ੍ਹਨਾ।
ਅੱਛਾ, ਅੱਛਾ।
ਕਿਰਾਇਆ ਲੈਣ, ਟਾਈਮ ਨਾਲ ਤੇ ਪਹੁੰਚਾਉਣ ਅਗਲੇ ਨੂੰ।
ਕੀ ਪਤਾ ਬੀਬੀਆਂ ਨੂੰ ਦੇਖਦੇ ਸਰਕਾਰੀ ਬੱਸਾਂ ਤਾਂ ਨਹੀਂ ਰੋਕਦੇ, ਜਾਂ ਫਿਰ ਕਿ ਉਹਨਾਂ ਕੋਲ ਆਧਾਰ ਕਾਰਡ ਹੁੰਦੇ ਤਾਂ ਨਹੀਂ ਰੋਕਦੇ।
ਹੱਥਾਂ 'ਚ ਫੜੇ ਆ।
ਅੱਛਾ, ਅੱਛਾ, ਅੱਛਾ।
ਸਾਨੂੰ ਚੜ੍ਹਾਉਣ ਚੱਲ, ਟਾਈਮ ਨਾਲ ਤੇ ਪਹੁੰਚੇ।
ਵੇਖੋ ਜੀ ਲੋਕਾਂ ਨੇ, ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ?
ਮੈਂ ਕਿਹਾ ਕਿੰਨੇ ਆਉਣਾ, ਕਿੰਨੇ ਜਾਣਾ ਜਲਦੀ।
ਅੱਛਾ।
ਤੇ ਕੋਈ ਭੈਣ ਭਰਾਵਾਂ ਦਾ ਜਾ ਰਿਹਾ, ਕੋਈ ਆ ਰਿਹਾ।
ਹਾਂ।
ਤੇ ਬੱਚੇ ਵੀ ਜਾ ਮੈਂ ਤਾਂ ਹੁਣੇ ਆਈ ਹਾਂ ਜੀ।
ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਖਲੋਤੇ? ਹੁਣੇ ਆਏ?
5 ਮਿੰਟ ਹੋਏ।
ਠੀਕ ਹੈ। ਭਾਜੀ, ਲੋਕੀ ਖੱਜਲ ਖਰਾਬ ਹੋ ਰਹੇ ਨੇ, ਉਹਦੇ ਬਾਰੇ ਤੁਹਾਡੀ ਕੀ ਰਾਏ, ਜਿੱਦਾਂ ਕੀ ਕਹਿਣਾ ਚਾਹੋਗੇ?
ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪਹਿਲੀ ਗੱਲ ਤੇ ਜੇ ਕਿਰਾਏ ਵੀ ਮਾਫ ਨਾ ਕਰਨ, ਕਿਰਾਏ ਲਾਏ ਜਾਣ।
ਬਈ ਸਰਕਾਰ ਨੇ ਜਿਹੜੇ ਕਿਰਾਏ ਮਾਫ ਕੀਤੇ।
ਜਿਹੜੇ ਲਾਗੂ, ਜਿਹੜੇ ਸਾਨੂੰ ਸਹੂਲਤਾਂ ਮਿਲਦੀਆਂ ਨਾ ਦੇਣ ਇਹ, ਬਿਜਲੀ ਦੇ ਬਿੱਲ ਵੀ ਲਾਓ। ਠੀਕ ਹੈ ਜੀ, ਦਾਣਾ ਫੱਕਾ ਵੀ ਨਹੀਂ ਚਾਹੀਦਾ ਸਾਨੂੰ। ਸਾਨੂੰ ਆਹ ਜਿਹੜਾ ਖੱਜਲ ਖਰਾਬੀ ਹੁੰਦੀ ਹੈ, ਇਹ ਨਾ ਹੋਵੇ।
ਬਈ ਲੋਕੀ ਕਹਿ ਰਹੇ ਘੰਟਾ ਘੰਟਾ, ਡੇਢ ਡੇਢ ਘੰਟਾ ਹੋ ਗਿਆ ਸਾਨੂੰ ਇੱਥੇ ਖਲੋਤੇ।
1.5, 2 ਘੰਟੇ ਖੜ੍ਹੇ ਬੱਸਾਂ ਨੂੰ, ਬੱਸਾਂ ਆਉਂਦੀਆਂ ਵਾ, ਬਿਠਾਉਂਦੇ ਨਹੀਂ ਗੇ, ਲੈ ਜਾਂਦੇ ਭਜਾ ਕੇ ਉੱਥੇ।
ਕਿੰਨੀਆਂ ਕੁ ਬੱਸਾਂ ਲੰਘ ਚੁੱਕੀਆਂ, ਕਿਹੜੀਆਂ, ਕਿੰਨੀਆਂ ਕੁ ਸਰਕਾਰੀ ਜਾਂ ਪ੍ਰਾਈਵੇਟ ਬੱਸਾਂ?
ਤਾਂ ਮੇਰੇ ਖਿਆਲ ਵੀ ਪੰਜ ਸੱਤ ਬੱਸਾਂ ਲੰਘ ਹੀ ਗਈਆਂ ਜੀ।
ਪੰਜ ਸੱਤ। ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਖਲੋਤੇ?
ਘੰਟਾ ਹੋ ਗਿਆ ਜੀ ਸਾਨੂੰ ਖੜ੍ਹਿਆਂ ਨੂੰ ਇੱਥੇ। ਘੰਟਾ ਸਾਨੂੰ ਹੋ ਗਿਆ ਖੜ੍ਹਿਆਂ ਨੂੰ।
ਸਹੂਲਤ ਸਾਨੂੰ ਕੋਈ ਨਹੀਂ ਚਾਹੀਦੀ, ਸਾਨੂੰ ਆਹ ਜਿਹੜੀ ਚਾਹੀਦੀ ਆ, ਖੱਜਲ ਖੁਆਰੀ ਨਹੀਂ ਚਾਹੀਦੀ।
ਮਤਲਬ ਕੀ ਕਾਰਨ ਮੰਨਦੇ ਹੋ, ਜਿੱਦਾਂ ਬੱਸਾਂ ਵਾਲੇ ਰੋਕਦੇ ਨਹੀਂ ਹੈਗੇ, ਲੋਕੀ ਖੱਜਲ ਖਰਾਬ ਹੋ ਰਹੇ ਨੇ?
ਸਾਡਾ ਤਾਂ ਬਸ ਇਹੀ ਕਹਿਣਾ ਹੈ ਕਿ ਜੋ ਆਧਾਰ ਕਾਰਡ ਦੇ ਇਹਨਾਂ ਨੇ ਜੋ ਸਕੀਮ ਲਾਈ ਹੋਈ, ਉਹਨੂੰ ਕੈਂਸਲ ਕੀਤਾ ਜਾਵੇ। ਅੱਛਾ। ਜਿਹੜੀ ਆਪਣੇ ਜਿੰਨੀ ਸਵਾਰੀ ਹੈ, ਉਹਨੂੰ ਤੰਗੀ ਪਰੇਸ਼ਾਨੀ ਨਾ ਆਵੇ।
ਮੈਂ ਤੁਹਾਡਾ ਕਹਿਣ ਦਾ ਮਤਲਬ ਹੈ ਜਿਹੜੇ ਆਧਾਰ ਕਾਰਡ ਵਾਲੀਆਂ ਬੀਬੀਆਂ ਉਹ ਜ਼ਿਆਦੀਆਂ ਲਓ, ਉਹਨਾਂ ਨਾਲ ਦੇ ਕੇ ਬੱਸਾਂ ਨਹੀਂ ਰੋਕਦੇ।
ਬਸ ਇਹ ਚੀਜ਼ ਕੈਂਸਲ ਕੀਤੀ ਜਾਵੇ, ਸਾਨੂੰ ਕੋਈ ਸਕੀਮ ਨਹੀਂ ਚਾਹੀਦੀ ਹੈਗੀ, ਸਰਕਾਰ ਦੀ ਕੋਈ ਨੀਤੀ ਨਹੀਂ ਕੁਛ ਚਾਹੀਦਾ ਹੈਗਾ। ਬਸ ਜਿਹੜੀ ਆ ਸਵਾਰੀ ਖੱਜਲ ਖਰਾਬ ਹੋ ਰਹੀ ਹੈ, ਆਪਣੇ ਬਿਨਸ਼ੱਕ ਕਿਰਾਏ ਲੈਣ, ਕਿਰਾਏ ਲੈ ਕੇ ਜੋ ਉਹਨਾਂ ਡਰਾਈਵਰਾਂ ਦੀ, ਜਿੰਨੇ ਮਜ਼ਦੂਰਾਂ ਦੀ ਤਨਖਾਹ ਬਣੀ ਹੋਈ ਹੈ, ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ, ਆਪਣੇ ਆਪ ਹੀ ਬੱਸਾਂ ਰੋਕਣ।
ਨਹੀਂ, ਮੰਨ ਲਓ ਬੀਬੀਆਂ ਕੋਲ ਤੇ ਚਲੋ ਆਧਾਰ ਕਾਰਡ, ਉਹ ਤੇ ਡਿਪੂ ਵਾਲੀ ਬੱਸ ਤੇ ਚੜ੍ਹਨਗੀਆਂ, ਤੇ ਪ੍ਰਾਈਵੇਟ ਬੱਸਾਂ ਵਾਲੇ ਕਾਹਤੋਂ ਨਹੀਂ ਰੋਕਦੇ? ਕੀ ਕਾਰਨ ਮਤਲਬ ਮੰਨਦੇ ਹੋ?
ਉਹ ਤਾਂ ਪਹਿਲੇ ਪਿੱਛੋਂ ਸਵਾਰੀ ਭਰ ਕੇ ਆਂਦੀ ਪਈ ਹੈ।
ਪਿੱਛੋਂ ਹੀ?
ਹਾਂਜੀ, ਪਿੱਛੇ ਤੋਂ ਬੱਸਾਂ ਭਰ ਕੇ ਆ ਰਹੀਆਂ, ਕਿਹਦੇ ਵਿੱਚ ਖਲੋ ਕੇ ਜਾਣਗੇ ਬੀਬੀਆਂ? ਹਾਂ। ਕੋਈ ਕਿਸੇ ਤੋਂ ਕੋਈ ਤੰਗੀ ਪਰੇਸ਼ਾਨੀ, ਕੋਈ ਗੋਡਿਆਂ ਤੋਂ, ਘੁਟਨਿਆਂ ਤੋਂ, ਕਈਆਂ ਦੇ ਬੱਚਾ ਹੋਣ ਵਾਲਾ ਬੇਬੀ, ਤੇ ਉਹ ਕਿਸ ਤਰ੍ਹਾਂ ਜਾਣਗੇ?
ਮੈਂ ਤੁਹਾਨੂੰ ਘੰਟਾ ਡੇਢ ਘੰਟਾ ਹੋ ਗਿਆ?
ਹਾਂਜੀ, ਕਮ ਸੇ ਕਮ ਹੋ ਚੱਲਾ ਮਿਨੀਮਮ।
ਕਿੰਨੀਆਂ ਕੁ ਬੱਸਾਂ ਲੰਘ ਚੁੱਕੀਆਂ ਤੁਹਾਡੇ ਜਦੋਂ ਤੁਸੀਂ ਇੱਥੇ ਆਏ ਸੀ?
ਪੀਟੀਸੀ ਦੀ।
8 ਵਜੇ ਦੀਆਂ ਬੈਠੀਆਂ।
ਹਾਂਜੀ। ਹਾਂਜੀ, ਸਵੇਰ ਦੇ 8 ਵਜੇ ਦੇ ਬੈਠੇ ਹੋਏ, ਬੱਸ ਨਹੀਂ ਕੋਈ ਰੋਕ ਰਹੀ।
ਅੱਛਾ।
ਇਹ ਜਲੰਧਰ ਤੋਂ ਆਪਣੇ ਹਾਈਵੇ ਰੋਡ ਹੈ ਅੰਮ੍ਰਿਤਸਰ।
ਅੰਮ੍ਰਿਤਸਰ ਰੋਡ।
ਅੰਮ੍ਰਿਤਸਰ ਰੋਡ ਹੈ, ਇਸ ਜਗ੍ਹਾ ਤੇ ਇੱਕ ਬੱਸ ਵੀ ਨਹੀਂ ਰੁਕ ਰਹੀ।
ਹਾਂ, ਸਹੀ ਗੱਲ, ਠੀਕ ਹੈ। ਵੇਖੋ ਜੀ, ਲੋਕਾਂ ਨੇ ਜਿਹੜੀਆਂ ਦੁੱਖ ਪਰੇਸ਼ਾਨੀਆਂ ਆਪਣੇ ਦੱਸੀਆਂ। ਸਰਦਾਰ ਜੀ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਖਲੋਤਿਆਂ ਨੂੰ?
2 ਘੰਟੇ ਹੋ ਗਏ ਕਪੂਰਥਲੇ ਬੈਠਿਆਂ ਨੂੰ ਪੁੱਤਰ।
2 ਘੰਟੇ? ਨਹੀਂ, ਤੁਹਾਨੂੰ ਇੱਥੇ ਖਲੋਤੇ ਨੂੰ ਕਿੰਨਾ?
ਇੱਥੇ ਬੈਠੇ ਨੂੰ ਘੰਟਾ ਹੋ ਗਿਆ ਆ।
ਇੱਥੇ ਘੰਟਾ ਹੋ ਗਿਆ।
ਨਾ, ਨਾ, ਕਿਸੇ ਚੜ੍ਹਾਉਣਾ ਨਹੀਂ, ਕਪੂਰਥਲੇ ਨਹੀਂ ਚੜ੍ਹਾਉਂਦੇ, ਇੱਥੋਂ ਕਿੰਨੇ ਚੜ੍ਹਾਉਣਾ ਆ?
ਅੱਛਾ, ਅੱਛਾ।
ਇੱਕ ਬਜ਼ੁਰਗ ਵੇਖੋ, ਅਸੀਂ ਆਹ ਵੇਖੋ ਸਰਦਾਰ ਜੀ ਸਾਡੇ ਬਜ਼ੁਰਗ।
ਸਰਦਾਰ ਜੀ, ਕਿੰਨੀ ਕੁ ਉਮਰ ਤੁਹਾਡੀ?
72 ਸਾਲ, 72 ਸਾਲ।
72 ਸਾਲ ਉਮਰ ਤੇ ਤੁਹਾਨੂੰ ਕਿੰਨੇ ਘੰਟੇ ਹੋ ਗਏ ਇੱਥੇ ਖਲੋਤਿਆਂ ਨੂੰ?
ਘੰਟੇ ਅਸੀਂ ਉੱਥੇ ਕਪੂਰਥਲੇ ਬੈਠੇ ਰਹੇ ਆ ਪਹਿਲੋਂ। ਅੱਛਾ। ਉੱਥੋਂ ਕੋਈ ਬੱਸ ਨਹੀਂ ਇੱਧਰ ਨੂੰ ਆਉਣ ਡਈ।
ਪਹਿਲਾਂ ਤੁਸੀਂ ਕਪੂਰਥਲੇ ਖੱਜਲ ਖਰਾਬ ਹੋਏ ਤੇ ਹੁਣ ਤੁਸੀਂ ਇੱਥੇ ਖੱਜਲ ਖਰਾਬ ਹੁੰਦੇ, ਹਨਾ?
ਹਾਂਜੀ।
ਕਿ ਸਰਕਾਰੀ ਬੱਸਾਂ ਵਾਲੇ ਰੋਕਦੇ ਬੱਸਾਂ?
ਉਹ ਕੋਈ ਵੀ ਨਹੀਂ ਰੋਕਦਾ ਸਰਕਾਰੀ, ਨਾ ਕੋਈ ਗੱਲ ਨਹੀਂ। ਉੱਥੇ ਅਨਾਊਂਸਮੈਂਟ ਕਰਦੇ ਨੇ, ਉਹ ਵੀ ਨਹੀਂ ਬੱਸਾਂ ਆਉਂਦੀਆਂ।
ਠੀਕ, ਠੀਕ। ਮਤਲਬ ਤਾਂ ਕੀ ਕਾਰਨ ਮੰਨਦੇ ਹੋ ਕਿ ਬੱਸਾਂ ਵਾਲੇ ਜਿਹੜੇ ਮਤਲਬ ਇੱਧਰ ਧਿਆਨ ਨਹੀਂ ਦੇ ਰਹੇ ਜਾਂ ਬੱਸਾਂ ਰੋਕਦੇ ਨਹੀਂ ਨਾ ਲੋਕਾਂ ਨੂੰ?
ਉਹ ਕਹਿੰਦੇ ਨੇ ਰੈਲੀ ਨੇ ਅੱਜ। ਅੱਛਾ। ਕੋਈ ਰੈਲੀ ਨਿਕਲਣ ਡਈ ਇੱਥੇ।
ਸਰਕਾਰ ਦੀ ਕੋਈ ਰੈਲੀ ਹੈ?
ਸਰਕਾਰ ਦੀ ਹੈ, ਉੱਥੇ ਬੱਸਾਂ ਲੱਗੀਆਂ।
ਹੈਂ? ਤੁਸੀਂ ਇੱਥੇ ਕੰਮ ਕਰਦੇ ਹੋ ਸਵੇਰ ਤੋਂ ਹੀ, ਕਹਿੰਦੇ ਬੱਸਾਂ ਨਹੀਂ ਰੁਕ ਰਹੀਆਂ। ਨਹੀਂ, ਤੁਸੀਂ ਇੱਥੇ ਕੰਮ ਕਰਦੇ, ਬੱਸਾਂ ਨਹੀਂ ਰੁਕ ਰਹੀਆਂ? ਹਾਂਜੀ।
ਉਹ ਦੇਖੋ ਹੁਣ ਬੱਸ ਆ ਰਹੀ ਹੈ ਆ ਸਰਕਾਰੀ, ਨਾ ਬਣਾਓ ਇਹਨਾਂ ਦੀ ਵੀਡੀਓ ਬਣਾਓ।
ਆਓ ਆਪਾਂ ਹੁਣ ਸਰਕਾਰੀ ਬੱਸਾਂ ਵਾਲਿਆਂ ਨਾਲ ਗੱਲਬਾਤ ਕਰਦੇ। ਇਹ ਬੱਸਾਂ ਕਾਹਤੋਂ ਨਹੀਂ ਰੋਕਦੇ? ਇਹ ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਕਾਹਤੋਂ ਨਹੀਂ ਰੋਕਦੇ। ਆ ਤੁਸੀਂ ਦੇਖ ਲਓ, ਆ ਬੱਸਾਂ ਰੋਕਦੇ ਨਹੀਂ ਪਏ। ਆ ਤੁਸੀਂ ਦੇਖ ਲਓ, ਸਰਕਾਰੀ ਬੱਸ ਜਿਹੜੀ ਆਈ ਹੈ, ਇਹ ਬੱਸਾਂ ਨਹੀਂ, ਭਾਜੀ, ਬੱਸਾਂ ਨਹੀਂ ਤੁਸੀਂ ਰੋਕਣ ਦੇ। ਨਹੀਂ, ਬੱਸਾਂ ਨਹੀਂ ਤੁਸੀਂ ਰੋਕਦੇ ਭਾਜੀ। ਆ ਵੇਖੋ ਜੀ, ਸਰਕਾਰੀ ਬੱਸਾਂ ਵਾਲੇ, ਹਾਂਜੀ।
ਇਹ ਬੱਸਾਂ ਬਿਆਸ ਨੂੰ ਲੰਘ ਗਈਆਂ ਜੀ।
ਅੱਛਾ।
ਬਿਆਸ ਨੂੰ ਜਾਣਦੇ ਆ ਡੇਰੇ ਨੂੰ। ਅੰਮ੍ਰਿਤਸਰ ਬਟਾਲੇ ਵਾਲੀ ਸਵਾਰੀ ਕਿੱਧਰ ਜਾਵੇ?
ਪੱਤਰਕਾਰ ਭਾਈਚਾਰਾ ਜੀ।
ਨਹੀਂ, ਇਹ ਖਰੀਦੀਆਂ ਬਿਆਸ ਵਾਲੇ ਨੇ ਖਰੀਦ ਲਈਆਂ। ਅੱਛਾ। ਬਾਕੀ ਬਟਾਲੇ ਵਾਲੀਆਂ ਸਵਾਰੀਆਂ ਤੇ ਅੰਮ੍ਰਿਤਸਰ ਵਾਲੀਆਂ ਕਿੱਧਰ ਜਾਣ?
ਤੇ ਬਿਆਸ, ਮਤਲਬ ਕਹਿੰਦੇ ਬਿਆਸ ਤੱਕ ਹੀ ਜਾਣਾ ਅਸੀਂ ਬੱਸ।
ਬਿਆਸ ਜਾਣੀ ਹੈ, ਡੇਰੇ ਬਿਆਸ ਜਾਣੀ ਜੀ।
ਅੱਛਾ,
ਇਹ ਡੇਰੇ ਬਿਆਸ। 20 ਬੱਸਾਂ ਆ ਚੁੱਕੀਆਂ। ਇਹ ਬਿਆਸ ਜਾਣੀ ਹੈ, ਡੇਰੇ ਬਿਆਸ।
ਤੇ ਭਾਜੀ, ਕੀ ਗੱਲ ਹੈ, ਬੱਸਾਂ ਰੁਕਦੀਆਂ ਨਹੀਂ ਪਈਆਂ ਇੱਥੇ, ਲੋਕੀ ਖੱਜਲ ਖਰਾਬ ਹੋ ਰਹੇ।
ਡੇਰੇ ਬਿਆਸ ਜਾ ਰਹੀ ਹੈ ਬੱਸ।
ਭਾਈ, ਡੇਰੇ ਬਿਆਸ ਤੱਕ ਹੀ ਬੱਸ, ਤੇ ਬਾਕੀ ਬੱਸਾਂ ਦਾ ਕੀ ਮਤਲਬ ਪਿੱਛੋਂ ਆਉਂਦੀ ਹੀ ਨਹੀਂ ਪਈਆਂ?
ਉਹ ਸਰ, ਗੱਡੀਆਂ ਰੈਲੀ ਤੇ ਲਾਈਆਂ ਹੋਈਆਂ ਕੁਛ ਕੁ, ਕੁਛ ਭੰਡਾਰੇ ਤੇ।
ਤੇ ਪ੍ਰਾਈਵੇਟ ਬੱਸਾਂ ਵੀ ਨਹੀਂ ਰੋਕ ਰਹੇ ਕਹਿੰਦੇ ਜੀ।
ਥੋੜ੍ਹੀ ਬੱਸ ਸਰਵਿਸ ਘੱਟ ਆਈ ਅੱਜ, ਉਹਦੇ ਕਰਕੇ ਨਾ, ਰੈਲੀ ਕਰਕੇ ਆ, ਕੱਲ੍ਹ ਕਰਾ ਰੈਲੀ ਆ।
ਵੇਖੋ ਜੀ, ਇਹ ਸਰਕਾਰੀ ਬੱਸਾਂ ਵਾਲਿਆਂ ਨੇ ਵੀ ਆਪਣਾ ਪੱਲੜਾ ਝਾੜਤਾ। ਉਹ ਕਹਿੰਦੇ ਜੀ ਕੋਈ ਰੈਲੀ ਰੂਲੀ ਚੱਲਣ ਦੀ, ਉਹਦੇ ਕਰਕੇ ਬੱਸਾਂ ਜਿਹੜੀਆਂ ਨੇ, ਲੋਕੀ ਜਿਹੜੇ ਖੱਜਲ ਖਰਾਬ ਹੋ ਰਹੇ ਨੇ। ਪਰ ਲੋਕਾਂ ਦਾ ਇਹ ਕਹਿਣਾ ਕਿ ਜੇ ਮੰਨ ਲਓ ਮੰਨ ਲਓ ਜੋ ਕਹਿੰਦੇ ਜੀ ਜੇ ਸਰਕਾਰੀ ਬੱਸਾਂ ਜੇ ਨਹੀਂ ਰੋਕਦੇ, ਪ੍ਰਾਈਵੇਟ ਵਾਲੇ ਵੀ ਨਹੀਂ ਰੋਕਦੇ, ਹਨਾ?
ਆਉਂਦੀਆਂ ਨੇ, ਉਹ ਰੋਕਦੀਆਂ ਨਹੀਂ।
ਇਹ ਬੱਸ ਜਿਹੜੀ ਆ, ਇਹ ਬਿਆਸ ਤੱਕ ਹੀ ਜਾਏਗੀ ਕਹਿੰਦੇ ਜੀ। ਆ ਕੰਡਕਟਰ ਸਾਹਿਬ ਕਹਿੰਦੇ ਆ ਜੀ, ਕਹਿੰਦੇ ਬਿਆਸ ਤੱਕ ਬੱਸਾਂ ਜਾਂਦੀਆਂ, ਅਗਾੜੀ ਨਹੀਂ ਬੱਸਾਂ ਜਾਂਦੀਆਂ ਦਰਬਾਰ ਸਾਹਿਬ ਅੰਮ੍ਰਿਤਸਰ। ਤੇ ਬੱਸ ਬਿਆਸ ਤੱਕ ਹੀ ਬੱਸਾਂ ਜਾਂਦੀਆਂ ਜਿਹੜੀਆਂ ਸਵਾਰੀਆਂ। ਇਹ ਤੁਸੀਂ ਦੇਖ ਲਓ ਕਿੱਦਾਂ ਲੋਕ ਜਿਹੜੇ ਇੱਥੇ ਖੱਜਲ ਖਰਾਬ ਹੋ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ ਲੋਕੀ ਜਿਹੜੇ ਆ 2-2 ਘੰਟੇ ਹੋ ਗਏ ਉਹਨਾਂ ਨੂੰ ਇੱਥੇ ਖਲੋਤਿਆਂ ਨੂੰ ਘੱਟੋ ਘੱਟ ਵੀ। ਜੇ ਆਪਾਂ ਗੱਲ ਕਰੀਏ ਲੋਕਾਂ ਦੀਆਂ ਪਰੇਸ਼ਾਨੀਆਂ ਤੁਸੀਂ ਦੇਖ ਸਕਦੇ ਹੋ, ਜਿਹੜੇ ਉਹਨਾਂ ਨੇ ਆਪਣੀਆਂ ਪਰੇਸ਼ਾਨੀਆਂ ਦੱਸੀਆਂ ਨੇ। ਅੱਜ ਮੈਂ ਵੀ ਇੱਥੇ ਸੁਭਾਨਪੁਰ, ਆਪਣੇ ਜਲੰਧਰ ਤੋਂ ਜਿਹੜਾ ਵਾਇਆ ਰੋਡ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ, ਉੱਥੇ ਖਲੋਤੇ ਹੋਏ ਸੀ ਤੇ ਮੈਂ ਦੇਖਿਆ ਕਿ ਇੱਕ ਹਿਸਾਬ ਦਾ ਜਿਹੜਾ ਲੋਕਾਂ ਦਾ ਇੱਥੇ ਮੇਲਾ ਲੱਗਾ ਹੋਇਆ। ਮੇਲਾ ਕਾਹਦਾ, ਲੋਕੀ ਜਿਹੜੇ ਆਪਣੇ ਦੁੱਖ ਜਿਹੜੇ ਆ ਉਹ ਦੱਸ ਰਹੇ ਨੇ ਕਿ ਸਾਨੂੰ ਘੰਟਾ ਘੰਟਾ। ਮਾਤਾ ਜੀ, ਕਿੰਨੀ ਕੁ ਉਮਰ ਹੈ ਤੁਹਾਡੀ?
ਹਾਂਜੀ।
ਕਿੰਨੀ ਕੁ ਉਮਰ ਤੁਹਾਡੀ?
ਸਾਡੀ ਉਮਰ ਹੋਣੀ ਹੈ 65।
ਕਿੰਨੇ ਕੁ ਘੰਟੇ ਹੋ ਗਏ ਤੁਹਾਨੂੰ ਇੱਥੇ ਖਲੋਤੇ?
ਹਾਂਜੀ, ਅੱਧਾ ਕੁ ਘੰਟਾ ਹੋ ਗਿਆ ਉਦਾਂ।
ਅੱਧਾ ਘੰਟਾ ਹੋ ਗਿਆ ਹਨਾ। ਕੋਈ ਬੱਸ ਬੁੱਸ ਕੋਈ ਆਈ, ਕੋਈ ਰੋਕਦੇ? ਹੁਣ ਜਿੱਦਾਂ ਹੁਣ ਸਰਕਾਰੀ ਬੱਸ ਵਾਲੇ ਕਹਿੰਦੇ ਅਸੀਂ ਬਿਆਸ ਤੱਕ ਹੀ ਜਾਣਾ।
ਨਹੀਂ, ਝੂਠ ਬੋਲ ਕੇ ਗਏ ਆ ਉਹ।
ਝੂਠ ਬੋਲ ਕੇ ਗਏ ਆ? ਅੱਛਾ, ਝੂਠ ਬੋਲ ਗਏ ਮਾਤਾ ਜੀ, ਹੈਂ?
ਰੋਡ ਬੱਸ ਹੀ ਸੀ ਨਾ ਉਹ।
ਹੈਂ, ਹੈਂ?
ਰੋਡ ਬੱਸ ਸਰਕਾਰੀ ਹੁੰਦੀ ਆ।
ਤੇ ਉਹ ਕਹਿੰਦੇ ਅਸੀਂ ਬਿਆਸ ਤੱਕ ਹੀ ਜਾਣਾ, ਅਗਾੜੀ ਨਹੀਂ ਜਾਣਾ ਅੰਮ੍ਰਿਤਸਰ।
ਨਹੀਂ, ਝੂਠ ਬੋਲਦੇ।
ਝੂਠ ਬੋਲਦੇ ਹੋ। ਮੈਂ ਕੀ ਕਾਰਨ ਮੰਨਦੇ ਹੋ ਕਿ ਲੋਕੀ ਜਿਹੜੇ ਇੰਨੇ ਖੱਜਲ ਖਰਾਬ ਹੋ ਰਹੇ? ਕਿੰਨਾ ਤੁਸੀਂ ਤਾਂ ਅੱਧਾ ਘੰਟਾ ਹੋ ਗਿਆ, ਲੋਕਾਂ ਨੂੰ ਡੇਢ ਦੋ ਦੋ, ਸਵੇਰ ਦੇ 8 ਵਜੇ ਦੇ ਵੀ ਖਲੋਤੇ। ਹਾਂ, ਹਾਂ। ਆ ਵੇਖੋ ਜੀ, ਇਹ ਜਿਹੜੀ ਸਾਡੇ ਪੰਜਾਬ ਦੀ ਜਨਤਾ, ਕਿੱਦਾਂ ਲੋਕ ਜਿਹੜੇ ਆ ਖੱਜਲ ਖਰਾਬ। ਹੁਣੇ ਇੱਕ ਸਰਕਾਰੀ ਬੱਸ ਆ। ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਕਿੱਥੋਂ ਆਏ ਹੋ?
ਅਸੀਂ ਜੀ ਗੁਰਦਾਸਪੁਰ ਤੋਂ।
ਜਾਣਾ ਕਿੱਥੇ ਆ?
ਗੁਰਦਾਸਪੁਰ ਵਾਪਸ ਜਾਣਾ।
ਗੁਰਦਾਸਪੁਰ। ਤੇ ਭਾਜੀ, ਕੀ ਕਾਰਨ ਮੰਨਦੇ ਹੋ ਕਿ ਜਿਹੜੇ ਬੱਸਾਂ ਵਾਲੇ ਲੋਕਾਂ ਨੂੰ ਖੱਜਲ ਖਰਾਬ ਕਰ ਰਹੇ ਨੇ ਇਸ ਟਾਈਮ, ਜਿੱਦਾਂ ਸੁਭਾਨਪੁਰ ਏਰੀਆ ਇੱਧਰ?
ਆਧਾਰ ਕਾਰਡ ਦੀ ਜਿਹੜੀ ਪਾਲਿਸੀ ਆ, ਉਹ ਗਲਤ ਆ। ਇਹਨਾਂ ਚਾਹੀਦਾ ਕਿ ਆਧਾਰ ਕਾਰਡ ਬੰਦ ਕਰਕੇ ਸਾਰੇ ਪੰਜਾਬ 'ਚ ਕਿਰਾਏ ਸਸਤੇ ਕਰ ਦੇਣੇ ਚਾਹੀਦੇ।
ਅੱਛਾ, ਭਾਈ, ਜਾਂ ਮੰਨ ਲਓ ਮੰਨ ਲਓ ਜੇ ਹੁਣ ਆਹ ਡੀਪੂ ਵਾਲੀ ਇੱਕ ਬੱਸ ਆਈ ਹੈ, ਕੀ ਕਾਰਨ ਮੰਨਦੇ ਹੋ ਕਿ ਮਤਲਬ ਉਹ ਕਹਿੰਦੇ ਅਸੀਂ ਬਿਆਸ ਤੱਕ ਹੀ ਜਾਣਾ, ਮਤਲਬ ਅਗਾੜੀ ਨਹੀਂ ਜਾਣਾ?
ਸਾਰਿਆਂ ਨੂੰ ਫਾਇਦਾ ਮਿਲੇ। ਅੱਗੇ ਕੋਈ ਪਲੇਟ ਥੋੜ੍ਹਾ ਲਾਈ ਉਹਨਾਂ ਨੇ, ਬਿਆਸ ਦੀ ਲੱਗੀ ਹੈ ਕੋਈ?
ਕਹਿੰਦੇ ਕੋਈ ਰੈਲੀ ਰੂਲੀ ਉੱਥੇ ਬੱਸਾਂ ਗਈਆਂ।
ਫਿਰ ਗੌਰਮੈਂਟ ਨੂੰ ਇੰਤਜ਼ਾਮ ਕਰਨਾ ਚਾਹੀਦਾ ਨਾ ਪਹਿਲਾਂ ਬੱਸਾਂ ਦਾ।
ਹਾਂ, ਸਹੀ ਗੱਲ, ਸਹੀ ਗੱਲ।
ਆਧਾਰ ਕਾਰਡ ਬੰਦ ਕਰਕੇ ਸਾਰੇ ਪੰਜਾਬ ਦੇ ਕਿਰਾਏ ਸਸਤੇ।
ਮਤਲਬ ਜਿਹੜੀ ਸਭ ਤੋਂ ਵੱਡੀ ਵਿਪਤਾ ਵਾ, ਉਹ ਆਧਾਰ ਕਾਰਡ ਦੀ ਆ।
ਹਾਂ, ਬਿਲਕੁਲ, ਸਭ ਤੋਂ
ਤੇ ਮੰਨ ਲਓ ਜੇ ਸਰਕਾਰੀ ਬੱਸ ਤੇ ਆਧਾਰ ਕਾਰਡ ਤੇ ਚੱਲਦੀ ਤੇ ਪ੍ਰਾਈਵੇਟ ਕਾਹਤੋਂ ਨਹੀਂ ਰੋਕਦੇ? ਕੀ ਕਾਰਨ?
ਪਹਿਲੇ ਅੱਡੇ ਤੋਂ ਹੀ ਪੂਰੀ ਆਪਣੀ ਭਰ ਕੇ ਚੱਲਦੇ ਆ।
ਪਿੱਛੋਂ ਭਰ ਕੇ ਚੱਲਦੇ ਕਿਉਂਕਿ ਉਹਨਾਂ ਨੂੰ ਫਾਇਦਾ ਹੁੰਦਾ ਵਾ,
ਪਿੱਛੋਂ ਭਰ ਕੇ ਜਾਣਾ ਰਸਤੇ 'ਚ। ਉਹਨਾਂ ਹਨਾ? ਉੱਥੋਂ ਟਾਈਮ ਰੋਡਵੇਜ਼ ਦਾ ਵੀ ਲੈ ਕੇ ਉਹਨਾਂ ਨੇ ਪੈਸੇ ਲਏ ਹੁੰਦੇ ਆ, ਆਰਾਮ ਨਾਲ ਬੱਸ ਕੇ ਵੇਚਦੇ ਆ। ਟਾਈਮ ਵੇਚਦੇ ਉਹ।
ਵੇਖੋ ਜੀ, ਬੱਚੇ ਜਿਹੜੇ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਜਿਹੜੇ ਉਹ ਵੀ ਇੱਥੇ ਖਲੋਤੇ ਨੇ ਆਪਣੇ ਮਾਤਾਵਾਂ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਬੇਟਾ ਜੀ, ਸਤਿ ਸ਼੍ਰੀ ਅਕਾਲ। ਕਿੱਥੋਂ ਇੱਥੇ ਬੱਸ ਤੇ ਜਾਣਾ? ਬੱਸ ਤੇ ਜਾਣਾ। ਕਿੰਨਾ ਕੁ ਟਾਈਮ ਹੋ ਗਿਆ ਖਲੋਤੇ ਇੱਥੇ?
2 ਘੰਟੇ।
2 ਘੰਟੇ ਹੋ ਗਏ। ਵੇਖੋ ਜੀ, 2 ਘੰਟੇ ਇੱਕ ਹੋ ਗਏ ਨੇ। ਆਹ ਦੇਖ ਲਓ, ਹੁਣ ਆਹ ਪ੍ਰਾਈਵੇਟ ਬੱਸ ਦੇਖਦੇ ਹਾਂ ਆਪਾਂ। ਇਹ ਚੈਨਲ ਵਾਧੂ ਆ, ਬੇਫਿਕਰ ਹੋ। ਜਦੋਂ ਇਹ ਚੱਲ ਗਈ ਨਾ, ਇਹ ਪ੍ਰਾਈਵੇਟ ਬੱਸ ਆ ਜੀ ਜਿਹੜੀ, ਹੁਣ ਵੇਖਦੇ ਆ ਰੁਕਦੀ ਕਿ ਨਹੀਂ ਰੁਕਦੀ। ਬਟਾਲੇ ਜਾਏਗੀ ਜੀ, ਤੁਸੀਂ ਦੇਖ ਲਓ, ਬਟਾਲੇ ਵਾਲੀ ਬੱਸ ਆ ਜੀ। ਹੁਣ ਪਤਾ ਨਹੀਂ ਰੋਕਦੇ ਨਹੀਂ ਰੋਕਦੇ। ਇਹ ਫੁੱਲ ਭਰੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹ ਬੱਸ ਜਿਹੜੀ ਆ ਫੁੱਲ ਭਰੀ ਹੋਈ ਆ, ਤੁਸੀਂ ਦੇਖ ਲਓ। ਪਿੱਛੇ ਸਰਕਾਰੀ ਵੀ ਆ ਗਈ ਇੱਕ ਹੋਰ ਕਹਿੰਦੇ। ਹੁਣ ਇਹ ਵੇਖਦੇ ਆ ਰੋਕਦੇ ਕਿ ਨਹੀਂ ਰੋਕਦੇ, ਇਹ ਰੋਕਣਗੇ ਕਿ ਨਹੀਂ ਰੋਕਣਗੇ, ਇਹ ਤੇ ਸਮਾਂ ਹੀ ਦੱਸੇਗਾ। ਪਰ ਬੱਸ ਜਿਹੜੀ ਪ੍ਰਾਈਵੇਟ ਇੱਕ ਆਈ ਸੀ, ਉਹ ਭਰੀ ਹੋਈ ਪੂਰੀ ਲੋਕਾਂ ਦੇ ਨਾਲ ਤੇ ਖੱਜਲ ਖਰਾਬ ਜਿਹੜੇ ਲੋਕ ਹੋ ਰਹੇ ਨੇ। ਇਹ ਪ੍ਰਾਈਵੇਟ ਬੱਸ ਆ ਜੀ, ਸਰਕਾਰੀ ਸੌਰੀ। ਤੇ ਬੱਸ ਜਿਹੜੀ ਰੋਕ ਤੇ ਲਈ ਆ, ਚਲੋ ਦੇਖਣਾ ਇਹ ਹੋਵੇਗਾ ਕਿ ਭਾਜੀ, ਕੰਡਕਟਰ ਸਾਹਿਬ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਾਈਵੇਟ ਹੈ ਇਹ, ਪ੍ਰਾਈਵੇਟ ਹੈ ਨਾ, ਸਰਕਾਰੀ ਨਹੀਂ, ਘੋੜੇ ਵਾਲੀ ਨਹੀਂ ਹੈਗੀ। ਚਲੋ ਇਹ ਕੋਈ ਨਹੀਂ, ਕੋਈ ਨਹੀਂ। ਨਹੀਂ, ਇਹ ਪ੍ਰਾਈਵੇਟ ਬੱਸ ਇਹ ਤੇ ਰੋਕਣ ਡਈ ਹੈ, ਪ੍ਰਾਈਵੇਟ ਤੇ ਰੁਕ ਗਈ ਹੈ, ਪਰ ਭਰੀ ਤੇ ਨਹੀਂ ਅੰਦਰੋਂ। ਲੋਕੀ ਬਹੁਤ ਕਾਫੀ, ਹਾਂਜੀ, ਪਤਾ ਨਹੀਂ, ਪੁੱਛੋ ਜੀ ਉਹਨਾਂ ਕੋਲ ਜਾ ਕੇ। ਤੇ ਪ੍ਰਾਈਵੇਟ ਬੱਸਾਂ ਤੇ ਰੋਕ ਰਹੇ ਨੇ ਤੇ ਪਰ ਜਿਹੜੇ ਸਰਕਾਰੀ ਦੀ ਆਪਾਂ ਗੱਲ ਕਰੀਏ, ਸਰਕਾਰੀ ਵਾਲੀਆਂ ਬੱਸਾਂ ਜਿਹੜੀਆਂ ਨੇ, ਉਹ ਜਿਹੜੀਆਂ ਨਹੀਂ ਰੋਕ ਰਹੀਆਂ। ਇੱਧਰ ਪ੍ਰਾਈਵੇਟ ਬੱਸਾਂ ਮਤਲਬ ਕਿ ਆ ਰਹੀਆਂ ਨੇ ਬੱਸਾਂ।